ਮਾਮੇ ਦਾ ਮੁੰਡਾ ਪਟਾਕੇ ਵਜਾਉਣ ਲੱਗਾ, ਅੱਗ ਬਲਦੀ ਨਹੀਂ ਇਹਦੇ ਕੋਲੋਂ।
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ।
ਸਤਿਗੁਰਾਂ ਦੀ ਕਿਰਪਾ ਹੋਈ ਹੈ, ਗੁਰੂ ਵੇਲੇ ਤੋਂ ਗੁਰੂ ਚਰਨਾਂ ਵਿੱਚ ਜੁੜ ਕਰਕੇ ਸਭ ਸੰਗਤਾਂ ਨਾਮ ਨਾਰਾਇਣ ਕਲਾ ਧਾਰ।
ਸਮੁੱਚੀਆਂ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦਾ ਹੁਣ ਚੱਲੀਏ ਪਿੰਡ ਨੂੰ, ਪਿੰਡ ਜਾ ਕੇ ਚਾਹ ਪਕੌੜੇ ਛਕਣੇ ਹਲੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਆ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਜਿਵੇਂ ਕਿ ਤੁਸੀਂ ਜਾਣਦੇ ਆ ਕਿ ਅਸੀਂ ਪ੍ਰਭਾਤ ਫੇਰੀ 'ਚ ਡੇਲੀ ਜਾਂਦੇ ਆ ਜੀ, ਪਿੰਡ ਦੀ ਅਪਡੇਟ ਦਿੰਦੇ ਆ ਡੇਲੀ ਪ੍ਰਭਾਤ ਫੇਰੀ ਦੀ। ਤੇ ਅੱਜ ਅਸੀਂ ਪ੍ਰਭਾਤ ਫੇਰੀ ਤੇ ਜਾਣਾ ਨਹੀਂ, ਅੱਜ ਅਸੀਂ ਜਾਵਾਂਗੇ ਜੀ ਨਵਾਂਸਹਿਰ ਦੀ ਪ੍ਰਭਾਤ ਫੇਰੀ ਦੇਖਣ। ਤੇ ਨਾਲ ਚੱਲਾ ਮੇਰੇ ਮੋਹਿਤ ਤੇ ਘਰ ਦੇ ਮੰਮੀ ਪਾਪਾ ਜਾਣਗੇ ਮੇਰੇ ਨਾਲ। ਨਵਾਂਸਹਿਰ ਦੀ ਪ੍ਰਭਾਤ ਫੇਰੀ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਉੱਥੇ ਨਾਨਕੇ ਆ ਜੀ ਮੇਰੇ, ਉਹਨਾਂ ਨੇ ਪ੍ਰਭਾਤ ਫੇਰੀ ਬੁਲਾਣੀ ਆ ਜੀ ਅੱਜ ਘਰੇ, ਆਪਣੇ ਚਰਨ ਪਵਾਉਣੇ ਪ੍ਰਭਾਤ ਫੇਰੀ ਦੇ। ਤੇ ਤੁਹਾਨੂੰ ਨਵਾਂਸਹਿਰ ਦਾ ਬਲੌਗ ਦਿਖਾਵਾਂਗੇ ਅੱਜ। ਅਸੀਂ ਆਏ ਆ ਜੀ ਜਸਕਰਨ ਦੇ ਘਰੋਂ। ਅਸੀਂ ਕੱਲ੍ਹ ਗਏ ਸ਼ਹਿਰ ਨੂੰ, ਤੁਹਾਨੂੰ ਪਤਾ ਹੀ ਹੈ। ਅਸੀਂ ਲੈ ਕੇ ਆਏ ਸੀ ਸਮਾਨ, ਤੁਹਾਨੂੰ ਦਿਖਾਉਂਦੇ ਆ ਜੀ ਕੀ ਸਮਾਨ ਲੈ ਕੇ ਆਏ ਆ। ਅਸੀਂ ਲੈ ਕੇ ਆਏ ਆ ਜੀ ਆਹ ਲਾਈਟ, ਤੁਸੀਂ ਦੇਖ ਸਕਦੇ ਆ। ਇਹ ਆਪਣੇ ਪ੍ਰਭਾਤ ਫੇਰੀਆਂ ਨੂੰ ਤੇ ਉੱਦਾਂ ਵੀ ਬਹੁਤ ਲੋੜ ਦੀ ਲਾਈਟ ਹੈ ਜੀ, ਇਹ ਬਹੁਤ ਕੰਮ ਆਉਂਦੀ ਆ, ਤੁਸੀਂ ਦੇਖ ਸਕਦੇ ਆ ਜੀ। ਅਸੀਂ ਪਹੁੰਚ ਗਏ ਜੀ ਨਵਾਂਸਹਿਰ ਪ੍ਰਭਾਤ ਫੇਰੀ ਤੇ। ਸਾਡੇ ਮਾਮਿਆਂ ਦਾ ਘਰ ਦੇਖ ਸਕਦੇ ਆ ਜੀ ਤੁਸੀਂ। ਇੱਥੇ ਅੱਜ ਪ੍ਰਭਾਤ ਫੇਰੀ ਆਣੀ ਹੈ ਜੀ, ਸੰਗਤ ਖੜੀ ਹੈ ਜੀ, ਪ੍ਰਭਾਤ ਫੇਰੀ ਦੀ ਉਡੀਕ ਕਰ ਰਹੀ ਹੈ। ਆ ਮੇਰੇ ਮਾਮੇ ਦਾ ਮੁੰਡਾ, ਆਹ ਮੁੰਡੇ ਨੂੰ ਤੁਸੀਂ ਜਾਣਦੇ ਹੀ ਆ, ਇਹ ਪਿੰਡ ਪੱਲੀ ਉੱਚੀ ਤੋਂ ਆਇਆ। ਮਾਮੇ ਦਾ ਮੁੰਡਾ ਪਟਾਕੇ ਵਜਾਉਣ ਲੱਗਾ, ਅੱਗ ਬਲਦੀ ਨਹੀਂ ਇਹਦੇ ਕੋਲੋਂ। ਲੈ ਲੈ ਕਰ ਲੋ, ਲੱਗ ਗਈ। ਫੀਤਾ ਛਿੱਲ ਕੇ ਪਟਾਕੇ ਵਜਾਉਂਦਾ, ਐਡਾ ਬੜਾ ਹੋ ਗਿਆ, ਇਹਨੂੰ ਇਹ ਨਹੀਂ ਪਤਾ ਫੀਤਾ ਨਹੀਂ ਛਿੱਲੀ ਦਾ ਇਹਨਾਂ ਦਾ। ਵੱਜ ਗਏ, ਵੱਜ ਗਏ।
ਗਗਨਦੀਪ, ਉਹ ਇੱਥੇ ਨਾਰ ਲਾ ਦੋ।
ਸਰਬ ਚਿੰਤ ਤੁਧ ਪਾਸੇ, ਸਰਬ ਚਿੰਤ ਤੁਧ ਪਾਸੇ, ਸਰਬ ਚਿੰਤ ਤੁਧ ਪਾਸੇ, ਸਰਬ ਚਿੰਤ ਤੁਧ ਪਾਸੇ। ਜੋ ਤੁਧ ਭਾਵੇ ਸੋਈ ਚੰਗਾ, ਜੋ ਤੁਧ ਭਾਵੇ ਸੋਈ ਚੰਗਾ, ਜੋ ਤੁਧ ਭਾਵੇ ਸੋਈ ਚੰਗਾ, ਜੋ ਤੁਧ ਭਾਵੇ ਸੋਈ ਚੰਗਾ। ਇਕ ਨਾਨਕ ਕੀ ਅਰਦਾਸ ਵਾਹਿਗੁਰੂ ਗੁਣ ਗਾਵਾਂ, ਗੁਣ ਗਾਵਾਂ, ਗੁਣ ਗਾਵਾਂ, ਨਿਤ ਤੇਰੇ ਵਾਹਿਗੁਰੂ ਗੁਣ ਗਾਵਾਂ। ਗੁਣ ਗਾਵਾਂ, ਗੁਣ ਗਾਵਾਂ, ਨਿਤ ਤੇਰੇ ਵਾਹਿਗੁਰੂ ਗੁਣ ਗਾਵਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ।
ਫੁੱਲਾਂ ਦੀ ਵਰਖਾ ਲਾਈ ਸਤਿਗੁਰ ਨੇ, ਫੁੱਲਾਂ ਦੀ ਵਰਖਾ ਲਾਈ।
ਵਾਹਿਗੁਰੂ।
ਤਰਕੇ ਖਾਲਸਾ ਜੀ ਬੋਲੋ ਜੀ। ਪ੍ਰਵਾਨ ਕਰਨੀ ਆ, ਟਹਿਲ ਸੇਵਾ ਥਾਂ ਪਾਉਣੀ, ਜਿਨ੍ਹਾਂ ਖਜ਼ਾਨਿਆਂ ਭੰਡਾਰਿਆਂ ਚੋਂ ਪਰਿਵਾਰ ਨੇ ਸੇਵਾ ਕੀਤੀ ਹੈ, ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਵਿਦੇਸ਼ਾਂ ਦੇ ਵਿੱਚ ਕਿਰਤ ਕਮਾਈਆਂ ਸਫਲੀਆਂ ਕਰਨੀਆਂ, ਦੁੱਖਾਂ ਕਲੇਸ਼ਾਂ ਕਸ਼ਟਾਂ ਦਾ ਨਾਸ਼ ਕਰਨਾ, ਘਰ ਪਰਿਵਾਰ ਵਿਖੇ ਸੁੱਖ ਵਰਤਾਉਣੀ, ਸੰਗਤਾਂ ਦੇ ਸਿਰ ਤੇ ਮਿਹਰ ਦਾ ਹੱਥ ਰੱਖ ਕੇ ਅਗਲੇ ਪੜਾਅ ਵੱਲ ਚਾਲੇ ਪਾਉਣ ਦੀ ਆਗਿਆ ਬਖਸ਼ਿਸ਼ ਕਰਨੀ। ਸਹੀ ਪਿਆਰੇ ਮਿਲਣੇ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤੇ ਆਵੇ, ਨਾਨਕ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਧ ਸੰਗਤ ਜੀਓ, ਸਤਿਗੁਰਾਂ ਦੀ ਕਿਰਪਾ ਹੋਈ ਹੈ, ਅੰਮ੍ਰਿਤ ਵੇਲੇ ਤੋਂ ਗੁਰੂ ਚਰਨਾਂ ਵਿੱਚ ਜੁੜ ਕਰਕੇ ਸਭ ਸੰਗਤਾਂ ਆਪ ਨਾਰਾਇਣ ਕਲਾ ਧਾਰ ਕਰਕੇ ਅਕਾਲ ਰੂਪ ਦਾ ਜ਼ਹਿਰ ਪੀਰ ਪੁੱਤਰਾਂ ਪੁਰਸ਼ਾਂ ਦੀ ਦੇਗ ਵਰਤ ਰਹੀ ਹੈ। ਜਲ ਪਾਣੀ ਛਕ ਕੇ ਆਪਾਂ ਨੇ ਅਗਲੇ ਪੜਾਅ ਦੇ ਚਾਲੇ ਪਾਉਣੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ ਸਾਰੀ ਸਕੈਨ ਸਕੂਨ ਸੀਟੀ ਸਕੈਨ ਕਰਾਈ ਸਾਰੀ ਸਰੀਰ ਦੀ।
ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਨਾਨਕ, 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 ਧੰਨ ਗੁਰੂ।
ਸਮੁੱਚੀਆਂ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਾਹਰ ਪੀਰ ਜਗਤ ਗੁਰੂ ਬਾਬਾ ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ, ਤਿਨਾਂ ਦਾ ਜੋ ਪ੍ਰਕਾਸ਼ ਦਿਹਾੜਾ ਹੈ, ਹਰ ਸਾਲ ਸਮੁੱਚੇ ਨਗਰ ਨਿਵਾਸੀ ਨਵਾਂ ਸ਼ਹਿਰ ਦੀਆਂ ਸੰਗਤਾਂ ਵੱਲੋਂ ਬੜੇ ਸ਼ਰਧਾ ਉਤਸ਼ਾਹ ਦੇ ਨਾਲ, ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ।
ਪਿਛਲੇ 11 ਤਰੀਕ ਤੋਂ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜਾ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਸਾਹਿਬ ਤੋਂ ਪ੍ਰਭਾਤ ਫੇਰੀਆਂ ਅੰਮ੍ਰਿਤ ਵੇਲੇ ਆਰੰਭ ਕੀਤੀਆਂ ਜਾਂਦੀਆਂ ਨੇ। ਸੋ ਸਤਿਗੁਰੂ ਜੀ ਦੀ ਅਪਾਰ ਕਿਰਪਾ ਹੈ, ਸੰਗਤਾਂ ਵੱਧ ਚੜ੍ਹ ਕੇ ਪ੍ਰਭਾਤ ਫੇਰੀ ਦੇ ਵਿੱਚ ਸ਼ਾਮਲ ਹੋ ਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਨੂੰ ਵਰਣਨ ਕਰਦਿਆਂ ਹੋਇਆਂ ਸਤਿਗੁਰਾਂ ਦੇ ਚਰਨਾਂ ਦਾ ਆਸਰਾ ਲੈਂਦੀਆਂ ਨੇ। ਸੋ ਇਸੇ ਸਬੰਧ ਦੇ ਵਿੱਚ 2-3 ਨਵੰਬਰ ਨੂੰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸਵੇਰੇ 9 ਵਜੇ ਆਰੰਭਤਾ ਕੀਤੀ ਜਾਵੇਗੀ। ਉਪਰੰਤ 11 ਵਜੇ ਵਿਸ਼ਾਲ ਨਗਰ ਕੀਰਤਨ ਪੰਜ ਪਿਆਰੇ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਸਜਾਇਆ ਜਾਵੇਗਾ, ਜੋ ਸਮੁੱਚੇ ਸ਼ਹਿਰ ਦੀਆਂ ਪਰਿਕਰਮਾ ਕਰਦਿਆਂ ਹੋਇਆਂ, ਹਰ ਜਸ ਗਾਇਨ ਕਰਦਿਆਂ ਹੋਇਆਂ ਵਾਪਸ ਸ਼ਾਮ ਨੂੰ ਗੁਰਦੁਆਰਾ ਸਾਹਿਬ ਵਿਖੇ ਸੰਪੂਰਨਤਾ ਹੋਵੇਗੀ। ਉਪਰੰਤ 5 ਨਵੰਬਰ ਨੂੰ ਸਵੇਰੇ 9 ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣੇ ਨੇ। 10 ਵਜੇ ਦੀਵਾਨਾਂ ਦੀ ਆਰੰਭਤਾ ਹੋ ਜਾਣੀ ਹੈ। ਸ਼ਾਮ ਨੂੰ 3 ਵਜੇ ਤੱਕ ਦਿਨ ਦੇ ਦੀਵਾਨ ਚੱਲਣਗੇ। ਫਿਰ ਸ਼ਾਮ ਨੂੰ 6 ਵਜੇ ਤੋਂ ਲੈ ਕੇ 9:30 ਵਜੇ ਤੱਕ ਰਾਤ ਦੇ ਦੀਵਾਨ ਚੱਲਣਗੇ। ਸੋ ਆਪ ਸਾਰੀਆਂ ਸੰਗਤਾਂ ਨੂੰ ਮਾਧਿਅਮ ਦੇ ਰਾਹੀਂ, ਮੀਡੀਆ ਦੇ ਰਾਹੀਂ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਪਰਿਵਾਰਾਂ ਸਮੇਤ ਹਾਜ਼ਰੀਆਂ ਭਰ ਕਰਕੇ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਜਗਤ ਜਲੰਦੇ ਨੂੰ ਠਾਰਨ ਵਾਸਤੇ ਪ੍ਰਕਾਸ਼ ਧਾਰਨ ਕੀਤਾ ਹੈ, ਤੇ ਸਤਿਗੁਰੂ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਆਪਾਂ ਸ਼ਰਧਾ ਉਤਸ਼ਾਹ ਦੇ ਨਾਲ ਮਿਲ ਕਰਕੇ ਮਨਾ ਕਰਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕਰਤੀਆਂ ਜੀ ਦਰੀਆਂ ਇਕੱਠੀਆਂ। ਪ੍ਰਭਾਤ ਫੇਰੀ ਚੱਲ ਚੁੱਕੀ ਹੈ ਜੀ। ਮੋਟਾ ਮੇਰੇ ਨਾਲ ਕਰਵਾਉਣ ਲੱਗੇ ਦਰੀਆਂ ਇਕੱਠੀਆਂ, ਤੁਸੀਂ ਦੇਖ ਸਕਦੇ ਆ ਜੀ। ਭਾਜੀ ਧੱਕਾ।
ਆ ਰੋਕ ਕੇ ਕਰਾਂਗੇ ਹੁਣ। ਇੱਥੇ ਵਾਲੇ ਮੁੰਡੇ ਬੈਠੇ ਆ। ਅਸੀਂ ਚੱਲੇ ਆ ਜੀ ਹੁਣ ਆਪਣੇ ਪਿੰਡ ਨੂੰ ਤੇ ਇੱਥੋਂ ਅਸੀਂ ਵਿਹਲੇ ਹੋ ਗਏ ਆ ਜੀ। ਹੁਣ ਪਿੰਡ ਜਾ ਕੇ ਹਾਜ਼ਰੀ ਲਗਾਣੀ ਆ ਜੀ। ਜਿਨ੍ਹਾਂ ਦੇ ਪ੍ਰਭਾਤ ਫੇਰੀ ਗਈ ਸੀਗੀ, ਉਹਨਾਂ ਨੇ ਸਾਨੂੰ ਸੱਦਾ ਦਿੱਤਾ ਸੀ ਪਿੰਡ ਵਿੱਚ। ਹੁਣ ਅਸੀਂ ਪਿੰਡ ਜਾ ਕੇ ਹਾਜ਼ਰੀ ਲਵਾਵਾਂਗੇ। ਇਹ ਹੈ ਜੀ ਸਾਡੇ ਮਾਮਿਆਂ ਦਾ ਘਰ, ਤੁਸੀਂ ਦੇਖ ਸਕਦੇ ਆ। ਮੰਮਾ ਹੁਣ ਚੱਲੇ ਆ ਤੇ ਮੋਹਿਤ ਸਾਡਾ ਤਿਆਰ ਖੜਾ, ਕਹਿੰਦਾ ਹੁਣ ਚੱਲੀਏ ਪਿੰਡ ਨੂੰ, ਪਿੰਡ ਜਾ ਕੇ ਚਾਹ ਪਕੌੜੇ ਛਕਣੇ ਹਲੇ। ਉਹ ਸਾਡੀ ਰਾਣੀ ਸੁੰਦਰਾ ਖੜੀ ਹੈ ਜੀ, ਉਹਦੇ ਵਿੱਚ ਜਾਵਾਂਗੇ ਅਸੀਂ ਪਿੰਡ ਨੂੰ।
ਨੰਬਰ 5।
ਤੁਸੀਂ ਦੇਖ ਸਕਦੇ ਆ ਜੀ। ਅਸੀਂ ਘਰ ਪਹੁੰਚ ਗਏ ਆ ਜੀ, ਤੁਸੀਂ ਦੇਖ ਸਕਦੇ ਆ। ਆ ਮੋਟਾ ਓਏ ਰੇਡੀਓ ਰੇਡੀਓ ਕਾਹਨੂੰ ਪੱਟਦਾ ਕੁੱਤਿਆ? ਅਸੀਂ ਲਾਉਣ ਨੂੰ ਫਿਰ ਤੇ ਪੱਟੀ ਜਾ ਨਾ ਕਰ, ਹੋਰ ਲੱਗ ਜੂ ਨਾ ਪੱਟ ਨਾ।
ਖਰਾਬ ਹੋਇਆ। ਇੱਥੇ ਹੋਰ ਲੱਗ ਜੂਗਾ।
ਆ ਮੋਟੇ ਨੇ ਰੇਡੀਅਮ ਪੱਟਦਾ ਜੀ, ਦੇਖੋ ਖਰਾਬ ਕਰਤਾ ਰੇਡੀਅਮ। ਅਸੀਂ ਲਾਉਣ ਨੂੰ ਫਿਰਦੇ ਆ।
ਖਰਾਬ ਹੋਈ ਆ।
ਫੇਰ ਅਸੀਂ ਹੋਰ ਲਾ ਦੇਵਾਂਗੇ, ਤੂੰ ਕਾਹਨੂੰ ਪੱਟੀ ਜਾਂਦਾ? ਚੱਲ ਉਧਰ ਕੰਮ ਕਰ ਉਧਰ।
ਆ ਦੇਖੋ ਜੀ, ਇਹ ਢੋਲੇ ਆ ਵਾਧੂ ਦਾ।
ਮੋਟਾ ਲਫਾਫੇ ਲੈ ਸੰਤਰੇ ਹੋ। ਮੋਟਾ ਖੋਲ।
ਠੀਕ ਆ, ਮੈਂ ਘਰ ਨੂੰ ਲੈ ਕੇ
ਆ ਖੋਲ। ਮੋਟਾ ਸਮਾਨ ਢੋਈ ਜਾਂਦਾ ਵੇ। ਇਦਾਂ ਨਹੀਂ ਕਹਿਣਾ, ਸਾਨੂੰ ਮਾਮਿਆਂ ਨੇ ਦਿੱਤਾ, ਅਸੀਂ ਮਾਮਿਆਂ ਦੇ ਘਰ ਜਾ ਕੇ ਆਏ ਆ। ਮਾਮੇ ਕਹਿੰਦੇ ਤੁਸੀਂ ਆਪਣਾ ਹਿੱਸਾ ਲੈ ਕੇ ਜਾਓ, ਅਸੀਂ ਮਾਮੇ ਦੇ ਘਰੋਂ ਆਏ ਆ। ਹੈਂ।